ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Balwant Gargi ਜੀ ਦੀ ਇੱਕ ਕਹਾਣੀ ਰੱਬੋ ਮਰਾਸਣ। ਰੱਬੋ ਮਰਾਸਣ ਫੁੱਲ ਚਿੜੀਆਂ ਕੱਢ ਕੇ ਗਲੀ ਵਿੱਚ ਨਿਕਲਦੀ ਤਾਂ ਸਾਰੇ ਉਸ ਨੂੰ ਭੁੱਖੀਆਂ ਨਜ਼ਰਾਂ ਨਾਲ ਦੇਖਦੇ। ਦੋ ਘੋੜੇ ਦੀ ਬੋਸਕੀ ਦੀ ਫਿਸਲਵੀਂ ਸਰਸਰਾਹਟ ਤੇ ਕਾਲੇ ਸਲੀਪਰਾਂ ਦੀ ਸ਼ਹਿਵਤ ਸਾਰੇ ਪਿੰਡ ਉੱਤੇ ਹਾਵੀ ਸੀ। ਪਿੰਡ ਦਾ ਚੌਧਰੀ ਨਿਧਾਨ ਸਿੰਘ ਪੁਰਾਣਾ ਫੌਜੀ ਸੀ। ਅਠਾਰਾਂ ਸਾਲ ਨੌਕਰੀ ਕਰਕੇ ਜਦੋਂ ਉਹ ਘਰ ਮੁੜਿਆ ਤਾਂ ਨਾ ਰੰਨ ਨਾ ਕੰਨ, ਵੱਡੇ ਭਰਾ ਦੇ ਟੱਬਰ ਵਿੱਚ ਹੀ ਆ ਕੇ ਰਹਿਣ ਲੱਗਾ। ਮੁੱਛਾਂ ਨੂੰ ਦੇਸੀ ਘਿਓ ਲਾ ਕੇ ਤੇ ਕਾਲੀ ਡੋਰੀ ਨਾਲ ਦਾੜ੍ਹੀ ਚੜ੍ਹਾ ਕੇ ਸੱਥ ਵਿੱਚ ਆ ਬੈਠਦਾ। ਵੱਡਾ ਭਰਾ ਚੌਧਰੀ ਸੀ ਤੇ ਨਿਧਾਨ ਸਿੰਘ ਘੜੰਮ ਚੌਧਰੀ। ਕਲਾਲਾਂ ਦੇ ਮੁੰਡੇ ਦਾ ਵਿਆਹ ਸੀ। ਰੱਬੋ ਚੌਧਰੀਆਂ ਦੇ ਘਰ ਉਹਨਾਂ ਦਾ ਸੱਦਾ ਲੈ ਕੇ ਆਈ ਸੀ। ਨਿਧਾਨ ਸਿੰਘ ਬੈਠਕ ਵਿੱਚ ਸੰਦਲੀ ਬਾਜ ਨਾਲ ਦਾੜ੍ਹੀ ਚੜ੍ਹਾ ਰਿਹਾ ਸੀ ਕਿ ਉਸ ਦੀ ਨਜ਼ਰ ਰੱਬੋ ਉੱਤੇ ਪਈ। ਉਸ ਨੇ ਕਾਲੇ ਚਮਕੀਲੇ ਵਾਲਾਂ ਦੀਆਂ ਫੁੱਲ ਚਿੜੀਆਂ ਕੱਢੀਆਂ ਹੋਈਆਂ ਸਨ ਤੇ ਕੰਨਾਂ ਵਿੱਚ ਮੋਤੀਏ ਦੀਆਂ ਕਲੀਆਂ। ਉਸ ਦੇ ਮੁਸ਼ਕੀ ਹੁਸਨ ਨੂੰ ਤੱਕ ਕੇ ਨਿਧਾਨ ਸਿੰਘ ਦਾ ਸੰਦਲੀ ਬਾਜ ਹੱਥ ਵਿੱਚ ਹੀ ਰਹਿ ਗਿਆ। ਉਸ ਵਿੱਚੋਂ ਜਿੱਧਰ ਨੂੰ ਰੱਬੋ ਮਰਾਸਣ ਲੰਘਦੀ, ਨਿਧਾਨ ਸਿੰਘ ਆਪਣੀ ਅਲਕ ਵਛੇਰੀ ਦੀਆਂ ਵਾਂਗਾਂ ਉਸੇ ਪਾਸੇ ਮੋੜ ਲੈਂਦਾ। ਨਿਧਾਨ ਸਿੰਘ ਨੂੰ ਵਿਆਹ ਕਰਵਾਉਣ ਦਾ ਚਾਅ ਸੀ, ਪਰ ਡੋਗਰਾਂ ਦੇ ਇਸ ਪਿੰਡ ਵਿੱਚ ਹਵਾ ਕੁਝ ਅਜਿਹੀ ਖਰਾਬ ਸੀ ਕਿ ਫੌਜੀਆਂ ਨੂੰ ਕੋਈ ਘੱਟ ਹੀ ਸਾਕ ਕਰਦਾ। ਲਾਮ ਉੱਤੇ ਗਏ ਸਿਪਾਹੀ ਦਾ ਕੀ ਪਤਾ, ਅੱਧੀ ਰੰਡੀ ਤਾਂ ਕੁੜੀ ਉਸੇ ਦਿਨ ਹੀ ਹੋ ਜਾਂਦੀ ਜਿਸ ਦਿਨ ਉਸ ਦਾ ਵਿਆਹ ਹੁੰਦਾ। ਮਾਪਿਆਂ ਨੂੰ ਇਸ ਦਾ ਗਿਆ ਖਿਆਲ ਸੀ ਕਿ ਉਹਨਾਂ ਦੀ ਧੀ ਸ਼ਰੀਕੇ ਵਿੱਚ ਰੁਲਦੀ ਰਹੇਗੀ। ਹਾਂ, ਨਾਵਾਂ ਤਾਰ ਕੇ ਭਾਵੇਂ ਕੋਈ ਲੈ ਆਉਂਦਾ, ਪਰ ਚੌਧਰੀ ਅਣਖ ਵਾਲੇ ਸਨ। ਵੱਡਾ ਭਰਾ ਇਸ ਤਰ੍ਹਾਂ ਮੁੱਲ ਦੀ ਲਿਆਂਦੀ ਤੀਵੀਂ ਨੂੰ ਦੇਹਲੀ ਵੀ ਨਹੀਂ ਸੀ ਚੜ੍ਹਨ ਦੇਣਾ ਚਾਹੁੰਦਾ। ਨਿਧਾਨ ਸਿੰਘ ਨੇ ਜਦ ਆਪਣੀ ਵੱਡੀ ਭਤੀਜੀ ਬੰਤੀ ਦੇ ਸਾਕ ਦੀ ਗੱਲ ਛੇੜੀ ਤਾਂ ਵਿਚੋਲੇ ਨੂੰ ਸਲਾਹ ਦਿੱਤੀ ਕਿ ਉਹ ਕਿਧਰੇ ਵੱਟੇ ਦੀ ਸਾਈ ਲਾ ਕੇ ਰੁਪਈਆ ਫੜਾਵੇ। ਇੱਧਰ ਬੰਤੀ ਦਾ ਵਿਆਹ ਹੋਵੇ ਤੇ ਉੱਧਰ ਉਸ ਦਾ ਚਾਚਾ ਘੋੜੀ ਚੜ੍ਹ ਕੇ ਕਿਸੇ ਮੁਟਿਆਰ ਨੂੰ ਲੈ ਕੇ ਆਏ। ਜਦੋਂ ਵੱਡੇ ਭਰਾ ਨੂੰ ਇਸ ਵੱਟੇ ਸੱਟੇ ਦਾ ਪਤਾ ਲੱਗਾ ਤਾਂ ਉਸਨੇ ਜੁੱਤੀ ਕੱਢ ਲਈ। ਝਗੜਾ ਹੋਇਆ, ਪਰ ਗੱਲ ਵਿੱਚ ਹੀ ਰਹਿ ਗਈ। ਸਿਰਫ ਨਿਧਾਨ ਸਿੰਘ ਇਸ ਪਿੱਛੋਂ ਬਾਹਰਲੀ ਹਵੇਲੀ ਵਿੱਚ ਰਹਿਣ ਲੱਗਾ। ਜੀ ਕਰਦਾ ਤਾਂ ਉਹ ਵੱਡੀ ਭਰਜਾਈ ਕੋਲ ਰੋਟੀ ਖਾ ਆਉਂਦਾ, ਨਹੀਂ ਤਾਂ ਇੱਧਰ ਹੀ ਬਣਾ ਲੈਂਦਾ। ਇਸ ਨਾਲ ਨਿਧਾਨ ਸਿੰਘ ਨੂੰ ਖੁੱਲ੍ਹ ਖੇਡ ਹੋ ਗਈ ਸੀ। ਉਹ ਰੱਬੋ ਨੂੰ ਫਸਾਉਣ ਦੀਆਂ ਤਰਕੀਬਾਂ ਸੋਚਦਾ। ਰੱਬੋ ਦਾ ਘਰਵਾਲਾ ਭਾਂਗਰੀ ਮਰਾਸੀ ਉਮਰ ਵਿੱਚ ਵਡੇਰਾ ਸੀ, ਮਹਿੰਦੀ ਰੰਗੀ ਦਾੜ੍ਹੀ ਤੇ ਗੰਜਾ ਸਿਰ। ਅੱਗੇ ਪਿੱਛੇ ਉਹ ਰੱਬ ਰੱਬੋ ਨੂੰ ਕੁੱਟਦਾ, ਪਰ ਵਿਆਹ ਸ਼ਾਦੀਆਂ ਦੀ ਰੁੱਤੇ ਉਸ ਨੂੰ ਪੁਚਕਾਰ ਕੇ ਰੱਖਦਾ। ਜੇ ਢੋਲਕ ਪਾਟੀ ਹੁੰਦੀ ਤਾਂ ਉਸ ਨੂੰ ਦੁਬਾਰਾ ਮੁੜ ਕੇ ਖੰਭਣੀਆਂ ਬੰਨ੍ਹ ਕੇ ਉਸ ਨੂੰ ਵਿਆਹ ਵਾਲੇ ਘਰ ਲੈ ਜਾਂਦਾ। ਆਪ ਮੁਹਾਠਾਂ ਉੱਤੇ ਜਿਸਤ ਦਾ ਕੌਲਾ ਲੈ ਕੇ ਬਹਿ ਰਹਿੰਦਾ ਤੇ ਰੱਬੋ ਕੁੜੀਆਂ ਦੇ ਪਿੜ ਵਿੱਚ ਨੱਚਦੀ। ਰੱਬੋ ਦੀ ਆਵਾਜ਼ ਤੇਲ ਵਿੱਚ ਰਸੀ ਹੋਈ ਬੰਸਰੀ ਵਰਗੀ ਸੀ ਤੇ ਉਸ ਦੇ ਮੁਸ਼ਕੀ ਜੋਬਨ ਵਿੱਚੋਂ ਅੱਡੀ ਦੀ ਧਮਕ ਸੀ। ਵਿਆਹ ਵਾਲੇ ਘਰ ਅੱਧੀ ਰਾਤ ਤੀਕ ਗਿੱਧਾ ਮੱਚਦਾ ਤਾਂ ਰੱਬੋ ਦੀ ਢੋਲਕ ਦੇ ਗੀਤ ਸੁਣਨ ਲਈ ਮੁੰਡੇ ਖੁੰਡੇ ਬਨੇਰਿਆਂ ਉੱਤੇ ਬੈਠੇ ਰਹਿੰਦੇ। ਬੁੱਢੇ ਠੇਰੇ ਵੀ ਅੱਖਾਂ ਮੀਚੀ ਮੰਜੀਆਂ ਉੱਤੇ ਛਾਪਲੇ ਪਏ ਰਹਿੰਦੇ। ਨਿਧਾਨ ਸਿੰਘ ਦੇ ਦਿਲ ਵਿੱਚ ਰੱਬੋ ਖੁੱਭ ਗਈ ਸੀ। ਉਸਨੇ ਭਾਂਗਰੀ ਮਰਾਸੀ ਨੂੰ ਗੰਢਣਾ ਸ਼ੁਰੂ ਕੀਤਾ। ਵੇਲੇ ਕੁਵੇਲੇ ਉਹ ਮੁਰਗਾ ਝਟਕਦਾ ਤੇ ਭਾਂਗਰੀ ਨੂੰ ਛੁਰੀਆਂ ਦੇ ਕੇ ਆਖਦਾ, ਲੈ ਪੀਰਜ਼ਾਦਿਆ, ਚੰਗੀ ਤਰ੍ਹਾਂ ਭੁੰਨ ਕੇ ਲਿਆਈਂ। ਬਾਹਰਲੀ ਹਵੇਲੀ ਵਿੱਚ ਇੱਟਾਂ ਦੇ ਚੁੱਲ੍ਹੇ ਉੱਤੇ ਭਾਂਗਰੀ ਮੁਰਗਾ ਭੁੰਨਦਾ ਤੇ ਨਿਧਾਨ ਸਿੰਘ ਦਾਰੂ ਸਿੱਕਾ ਛਕ ਕੇ ਪਿੰਡ ਵਿੱਚ ਗੇੜੇ ਕੱਢਦਾ। ਕਈ ਵਾਰੀ ਉਹ ਬੰਦੂਕ ਫੜ ਕੇ ਬਾਹਰ ਨਿਕਲ ਜਾਂਦਾ, ਤਿੱਤਰ ਬਟੇਰ ਮਾਰਦਾ, ਲੈ ਪੀਰਜ਼ਾਦਿਆ, ਅੱਜ ਆਪਦੀ ਮਰਾਸਣ ਨੂੰ ਸਾਡੇ ਨਾਂ ਦਾ ਇਹ ਤੋਹਫ਼ਾ ਖਵਾ ਦੇਵੀਂ। ਉਸ ਦਾ ਭਾਅ ਇਹ ਹੁੰਦਾ ਸੀ ਕਿ ਭਾਂਗਰੀ ਚੌਧਰੀ ਨਿਧਾਨ ਸਿੰਘ ਦਾ ਪ੍ਰਤੀਨਿਧ ਬਣ ਕੇ ਰੱਬੋ ਨੂੰ ਸਿਰਫ ਭੁੰਨਿਆ ਹੋਇਆ ਤਿੱਤਰ ਹੀ ਨਾ ਖਿਆਵੇ, ਸਗੋਂ ਉਸ ਦੀ ਸਿਫਤ ਵੀ ਕਰੇ। ਨਿਧਾਨ ਸਿੰਘ ਦਾ ਸੁਨੇਹਾ ਤੇ ਤਪਕੇ ਹੋਏ ਭਾਵ ਰੱਬੋ ਤੀਕ ਭੁੰਨੇ ਹੋਏ ਤਿੱਤਰਾਂ ਰਾਹੀਂ ਹੀ ਪਹੁੰਚਦੇ ਸਨ। ਭਾਂਗਰੀ ਦੀ ਪਹਿਲੀ ਮਰਾਸਣ ਨੂੰ ਮਰੇ ਪੰਦਰਾਂ ਸਾਲ ਹੋ ਗਏ ਸਨ। ਉਸ ਦੀ ਧੀ ਜਵਾਨ ਹੋਈ ਤਾਂ ਭਾਂਗਰੀ ਨੇ ਉਸ ਦੇ ਵੱਟੇ ਵਿੱਚ ਰੱਬੋ ਲੈ ਆਂਦੀ ਸੀ। ਅੱਠ ਸਾਲ ਪਿੱਛੋਂ ਭਾਂਗਰੀ ਦੇ ਗੋਡੇ ਰਹਿ ਗਏ ਸਨ, ਪਰ ਰੱਬੋ ਉਸੇ ਤਰ੍ਹਾਂ ਜਵਾਨ। ਉਹ ਫੁੱਲ ਚਿੜੀਆਂ ਕੱਢ ਕੇ ਤੇ ਕੰਨਾਂ ਵਿੱਚ ਮੋਤੀਏ ਦੀਆਂ ਕਲੀਆਂ ਸਜਾ ਕੇ ਉਸੇ ਮੜਕ ਨਾਲ ਤੁਰਦੀ। ਇੱਕ ਦਿਨ ਭਾਂਗਰੀ ਭੁੰਨੇ ਹੋਏ ਤਿੱਤਰ ਤੇ ਸ਼ਰਾਬ ਦਾ ਅਧੀਆ ਲੈ ਕੇ ਘਰ ਆਇਆ ਤਾਂ ਰੱਬੋ ਬੋਲੀ, ਇਹ ਪੀਰਾਂ ਮਾਰਿਆ ਨਿਧਾਨਾ ਚੌਧਰੀ ਤੇਰੇ ਉੱਤੇ ਬੜਾ ਮਿਹਰਬਾਨ ਹੋਇਆ। ਭਾਂਗਰੀ ਬੋਲਿਆ, ਅੱਲਾ ਦੇ ਫਜ਼ਲ ਨਾਲ ਅੰਨ੍ਹਾ ਖਰਚ ਹੈ ਚੌਧਰੀ ਦਾ। ਅੱਜ ਆਖਦਾ ਸੀ ਕਿ ਰੱਬੋ ਨੂੰ ਟੂਮਾਂ ਬਣਵਾ ਦੇ, ਅੱਧੇ ਪੈਸੇ ਮੈਂ ਦੇ ਦਿਊਂ। ਜੁੱਤੀ ਸੌ ਇਹ ਜਿਹੀਆਂ ਟੂਮਾਂ ਤੇ, ਮੈਂ ਭੁੱਲੀ ਆਂ ਇਸ ਤਲੰਗੇ ਨੂੰ। ਟੂਮਾਂ ਬਣਵਾਉਣ ਦੀ ਗੱਲ ਸੁਣ ਕੇ ਰੱਬੋ ਨੂੰ ਚੌਧਰੀ ਨਾਲੋਂ ਵਧੇਰੇ ਗੁੱਸਾ ਭਾਂਗਰੀ ਉੱਤੇ ਆਇਆ। ਉਹ ਬੋਲੀ, ਅੰਨ੍ਹਾ ਖਰਚ ਕਰਨ ਵਾਲਾ ਬੰਦਾ ਅੰਨ੍ਹਾ ਹੀ ਹੁੰਦਾ ਹੈ।
ਮੁਰਗਾ ਛਕਾਉਂਦਾ ਏ ਤਾਂ ਕਿਸੇ ਆਸ ਉੱਤੇ। ਭਾਂਗਰੀ ਬੋਲਿਆ, ਮੈਥੋਂ ਕੀ ਲੈਣਾ ਏ ਉਸਨੇ? ਪਾਟੀਆਂ ਜੁੱਲੀਆਂ ਤੇ ਗੰਢੀ ਹੋਈ ਢੋਲਕੀ। ਰੱਬੋ ਚਮਕ ਕੇ ਬੋਲੀ, ਤੈਨੂੰ ਉਸਨੇ ਚਾਟ ਤੇ ਲਾ ਲਿਆ। ਭਾਂਗਰੀ ਨੇ ਮਹਿੰਦੀ ਰੰਗੀ ਦਾੜ੍ਹੀ ਨੂੰ ਪਲੋਸ ਕੇ ਆਖਿਆ, ਕਮਲੀਏ, ਮਰਾਸੀਆਂ ਦੀ ਤਾਂ ਸਾਰੀ ਜਾਗੀਰ ਗੱਲਬਾਤ ਤੇ ਮਸ਼ਕਰੀ ਹੀ ਹੁੰਦੀ ਐ, ਤੂੰ ਹੋਰ ਪਾਸੇ ਹੀ ਤੁਰ ਪਈ। ਮਰਾਸੀ ਦੀ ਇੱਜ਼ਤ ਤਾਂ ਥਿੰਦੇ ਘੜੇ ਵਾਂਗ ਐ, ਬਦਨਾਮੀ ਦੀ ਇੱਕ ਬੂੰਦ ਵੀ ਨਹੀਂ ਠਹਿਰਦੀ। ਬਦਨਾਮੀ ਹੁੰਦੀ ਐ ਲਾਲਿਆਂ ਤੇ ਚੌਧਰੀਆਂ ਦੀ, ਆਪਣੀ ਕਾਹਦੀ ਬਦਨਾਮੀ? ਰੱਬੋ ਚੁੱਪ ਹੋ ਰਹੀ, ਪਰ ਉਸ ਦੀਆਂ ਨਜ਼ਰਾਂ ਕੌੜੀਆਂ ਸਨ। ਭਾਂਗਰੀ ਦੀ ਗੰਜੀ ਟਿੰਡ ਉੱਤੇ ਪਸੀਨੇ ਦੇ ਕਤਰੇ ਚਮਕ ਰਹੇ ਸਨ। ਰੱਬੋ ਨੂੰ ਇਉਂ ਲੱਗਾ ਜਿਵੇਂ ਕਿਸੇ ਥਿੰਦੇ ਘੜੇ ਉੱਤੇ ਬੂੰਦਾਂ ਠਹਿਰੀਆਂ ਹੋਈਆਂ ਹੋਣ। ਉਹ ਖੁਦ ਇਸ ਗੱਲ ਨੂੰ ਸਮਝਦੀ ਸੀ ਕਿ ਮਰਾਸਣ ਦਾ ਕਿੱਤਾ ਤੇ ਧਰਮ ਇਹੋ ਹੈ ਕਿ ਪਿੰਡ ਦੇ ਸਾਰੇ ਘਰਾਂ ਵਿੱਚ ਖੁਸ਼ੀ ਤੇ ਗਮੀ ਸਾਂਝੀ ਕਰੇ। ਉਹ ਸਾਂਝੀ ਧੜਕਣ ਬਣ ਕੇ ਹੀ ਫਲ ਫੁੱਲ ਸਕਦੀ ਹੈ। ਆਪਣੇ ਘਰਵਾਲੇ ਦੀ ਗੱਲ ਸੁਣੀ ਅਣਸੁਣੀ ਕਰਕੇ ਉਸਨੇ ਬਾਲੋ ਦੇ ਸ਼ੀਸ਼ੇ ਵਿੱਚ ਆਪਣਾ ਚਿਹਰਾ ਤੱਕਿਆ, ਫੁੱਲ ਚਿੜੀਆਂ ਕੱਢੀਆਂ, ਕੰਨਾਂ ਵਿੱਚ ਮੋਤੀਏ ਦੀਆਂ ਕਲੀਆਂ ਟੁੰਗੀਆਂ ਤੇ ਢੋਲਕੀ ਚੁੱਕ ਕੇ ਪਟਵਾਰੀਆਂ ਦੇ ਘਰ ਮੁੰਡਾ ਜੰਮਣ ਦੀ ਵਧਾਈ ਦੇਣ ਚਲੀ ਗਈ। ਨਿਧਾਨ ਸਿੰਘ ਨੇ ਭਾਂਗਰੀ ਦੇ ਹੱਥ ਜੋ ਸੁਨੇਹੇ ਘੱਲੇ ਸਨ, ਉਹ ਸਭ ਵਿਅਰਥ ਸਾਬਤ ਹੋਏ। ਉਹ ਇਹੋ ਸਮਝਦਾ ਕਿ ਮਰਾਸੀ ਤੇ ਮਰਾਸਣ ਦੀ ਅੰਦਰੋਂ ਸੁਰ ਮਿਲੀ ਹੋਈ ਹੈ ਤੇ ਉਸ ਦਾ ਕੰਮ ਨਹੀਂ ਬਣਨਾ। ਰੱਬ ਜੇ ਉਸ ਨੂੰ ਗਲੀ ਵਿੱਚ ਰੱਬੋ ਮਿਲ ਜਾਂਦੀ ਤਾਂ ਹੱਸ ਕੇ ਗੱਲ ਕਰਦੀ, ਪਰ ਮਸ਼ਕਰੀ ਭਰੀ ਸੁਰੀਲੀ ਸੌਖੀ ਨਾਲ। ਇੱਕ ਵਾਰ ਉਸ ਨੂੰ ਚੋਟ ਕੀਤੀ, ਚੌਧਰੀ ਤੁਹਾਡੇ ਘਰ ਹੁਣ ਕੋਈ ਵਿਆਹ ਹੀ ਨਹੀਂ ਹੁੰਦਾ। ਸੁੱਖ ਨਾਲ ਐਡਾ ਵੱਡਾ ਲਾਣਾ ਏ, ਜੇ ਤੇਰੀਆਂ ਭਤੀਜੀਆਂ ਦਾ ਕਿਤੇ ਰੁਪਈਆ ਨਹੀਂ ਫੜਾਇਆ ਤਾਂ ਤੂੰ ਆਪ ਹੀ ਕਿਤੇ ਰੁਪਈਆ ਫੜ ਲੈ। ਜੇ ਤੂੰ ਘੋੜੀ ਚੜ੍ਹੇਂ ਤਾਂ ਮੈਂ ਸਾਰੀ ਰਾਤ ਢੋਲਕੀ ਵਜਾਵਾਂ। ਇਹ ਗੱਲ ਆਖ ਕੇ ਰੱਬੋ ਤੇਜ਼ੀ ਨਾਲ ਨਿਕਲ ਗਈ ਤੇ ਨਿਧਾਨ ਸਿੰਘ ਦੇਸੀ ਘਿਓ ਨਾਲ ਚੋਪੜੀਆਂ ਮੁੱਛਾਂ ਨੂੰ ਮਰੋੜਦਾ ਰਹਿ ਗਿਆ। ਉਸ ਦੇ ਮਨ ਵਿੱਚ ਮਰਾਸਣ ਦੀਆਂ ਫੁੱਲ ਚਿੜੀਆਂ ਤੇ ਮੋਤੀਏ ਦੀਆਂ ਕਲੀਆਂ ਦੇਰ ਤੱਕ ਲਰਜ਼ਦੀਆਂ ਰਹੀਆਂ। ਆਖਿਰ ਨਿਧਾਨ ਸਿੰਘ ਦੀ ਵੱਡੀ ਭਤੀਜੀ ਬੰਤੀ ਦਾ ਰਿਸ਼ਤਾ ਇੱਕ ਤਕੜੇ ਜਗੀਰਦਾਰ ਦੇ ਪੁੱਤ ਨਾਲ ਹੋ ਗਿਆ। ਮਹੀਨਾ ਪਹਿਲਾਂ ਕੜਾਹੀ ਧਰ ਦਿੱਤੀ ਤੇ ਢੋਲਕੀ ਬਿਠਾ ਦਿੱਤੀ। ਨਿਧਾਨ ਸਿੰਘ ਭਤੀਜੀ ਦੇ ਵਿਆਹ ਦੀਆਂ ਤਿਆਰੀਆਂ ਤੇ ਸੁਆਗਤ ਦਾ ਮੋਹਰੀ ਸੀ। ਹਲਵਾਈਆਂ ਨੂੰ ਸੀਧਾਂ ਦੇਣ, ਲਾਗੀਆਂ ਨੂੰ ਤਾੜਨ ਫਾੜਨ ਤੇ ਧਰਮਸ਼ਾਲਾ ਵਿੱਚ ਬਰਾਤ ਦੇ ਉਤਾਰੇ ਦਾ ਪ੍ਰਬੰਧ ਉਸ ਜ਼ਿੰਮੇ ਸੀ। ਵੱਡੇ ਭਰਾ ਤਾਂ ਲੈਣ ਦੇਣ, ਵਰੀ ਤਿਆਰ ਕਰਵਾਉਣ ਤੇ ਪਿੰਡ ਦੀਆਂ ਸਾਕ ਸਕੀਰੀਆਂ ਨੂੰ ਨਿਭਾਉਣ ਵਿੱਚ ਰੁੱਝਿਆ ਹੋਇਆ ਸੀ। ਨਿਧਾਨ ਸਿੰਘ ਦੀ ਘੜੰਮ ਚੌਧਰ ਦੀ ਲੋੜ ਸੀ ਕੁੜੀ ਦੇ ਵਿਆਹ ਸਮੇਂ। ਵਿਆਹ ਦੇ ਪ੍ਰਬੰਧ ਵਿੱਚ ਫੌਜੀ ਨਿਯਮ ਦੀ ਪੁਖਤਗੀ ਸੀ। ਹਰ ਵੇਲੇ ਹਰ ਕੰਮ ਵੇਲੇ ਸਿਰ ਤੇ ਕੜਕੇ ਧੜਕੇ ਨਾਲ। ਸਿਰਫ ਕੁੜੀਆਂ ਦੇ ਗੀਤਾਂ ਉੱਤੇ ਕੋਈ ਪਾਬੰਦੀ ਨਹੀਂ ਸੀ। ਰੋਟੀ ਪਿੱਛੋਂ ਕੁੜੀਆਂ ਵਿਹੜੇ ਵਿੱਚ ਗਿੱਧਾ ਪਾਉਂਦੀਆਂ ਤਾਂ ਰਾਤ ਦੇ ਪਿਛਲੇ ਪਹਿਰ ਤੀਕ ਰੱਬੋ ਦੀ ਢੋਲਕੀ ਸੁਣਾਈ ਦਿੰਦੀ। ਗਿੱਧੇ ਦੀਆਂ ਬੋਲੀਆਂ ਤੇ ਤੁਰਤ ਘੋੜੇ ਟੱਪਿਆਂ ਦਾ ਹੜ੍ਹ ਸੀ। ਰੱਬੋ ਨੱਚਦੀ ਤਾਂ ਕੁੜੀਆਂ ਦੂਹਰੀਆਂ ਤੀਹਰੀਆਂ ਹੋ ਹੋ ਕੇ ਨੱਚਦੀਆਂ। ਭਾਂਡੇ ਮਾਂਜਦੀ ਝਿਊਰੀ ਤੇ ਨੈਣ ਵੀ ਨਾਲ ਹੇਕਾਂ ਲਾਉਂਦੀ ਲੱਗਦੀ। ਨਿਧਾਨ ਸਿੰਘ ਵਿਆਹ ਦੇ ਕੰਮਕਾਜ ਦਾ ਫੋਰ ਹੋਣ ਕਰਕੇ ਵੱਡੀ ਹਵੇਲੀ ਵਿੱਚ ਰਹਿਣ ਲੱਗ ਪਿਆ। ਦੋ ਵਜੇ ਤੀਕ ਗਿੱਧਾ ਮੱਚਦਾ ਤੇ ਬਾਹਰ ਵਿਹੜੇ ਵਿੱਚ, ਜਿੱਥੇ ਉਸ ਦੀ ਘੋੜੀ ਬੰਨ੍ਹੀ ਹੁੰਦੀ, ਮੰਜੀ ਡਾਹ ਕੇ ਜਾਗੋ ਮੀਟੀ ਵਿੱਚ ਪਿਆ ਰਹਿੰਦਾ। ਵਾਰ-ਵਾਰ ਰੱਬੋ ਦਾ ਫਿਸਲਵਾਂ ਹੁਸਨ ਉਸ ਦੇ ਮਨ ਵਿੱਚ ਸਰਸਰਾਉਂਦਾ। ਸੁੱਤੋਂ ਨੀਂਦਰੇ ਵਿੱਚ ਕਾਲੀਆਂ ਫੁੱਲ ਚਿੜੀਆਂ ਉੱਡਦੀਆਂ ਤੇ ਮੋਤੀਏ ਦੀਆਂ ਕਲੀਆਂ ਝੂਮਦੀਆਂ। ਬੰਤੀ ਦੇ ਫੇਰਿਆਂ ਵਾਲੀ ਰਾਤ ਸੀ। ਘਰ ਦੇ ਲੋਕ ਵਿਆਹ ਦੇ ਸ਼ੁਭ ਕਾਰਜ ਵਿੱਚ ਰੁੱਝੇ ਹੋਏ ਸਨ। ਨਿਧਾਨ ਸਿੰਘ ਨੇ ਸ਼ਰਾਬ ਪੀਤੀ ਤੇ ਡਿਉਢੀ ਦੇ ਲਾਗੇ ਦੁਬਕ ਕੇ ਬੈਠਾ ਰਿਹਾ। ਰੋਟੀ ਖਾ ਕੇ ਤੇ ਲਾਗ ਲੈ ਕੇ ਅੱਧੀ ਰਾਤ ਜਦੋਂ ਰੱਬੋ ਨੂੰ ਘਰ ਜਾਣ ਲੱਗੀ ਤਾਂ ਨਿਧਾਨ ਸਿੰਘ ਨੇ ਕਰਾਰੀ ਆਵਾਜ਼ ਵਿੱਚ ਕਿਹਾ, ਤੁਰੀ ਜਾਨੀ ਐ ਕੱਲੀ ਹੀ, ਆਪਣੇ ਮਰਾਸੀ ਨੂੰ ਤਾਂ ਨਾਲ ਲੈ ਜਾ। ਕਿੱਥੇ ਐ ਉਹ? ਤਬੇਲੇ ਵਿੱਚ ਪਿਆ ਸਹੁਰਾ ਗੁੱਟ ਹੋਇਆ। ਰੱਬੋ ਸਹਿਜ ਸੁਭਾਅ ਹੀ ਤਬੇਲੇ ਵੱਲ ਮੁੜੀ ਕਿ ਪਿੱਛੇ ਦੀ ਹੀ ਨਿਧਾਨ ਸਿੰਘ ਆ ਗਿਆ। ਜਦੋਂ ਰੱਬੋ ਤਬੇਲੇ ਵਿੱਚੋਂ ਬਾਹਰ ਨਿਕਲੀ ਤਾਂ ਹਵੇਲੀ ਦੇ ਵਿਹੜੇ ਵਿੱਚੋਂ ਪੰਡਤ ਦੇ ਮੰਤਰ ਸੁਣਾਈ ਦੇ ਰਹੇ ਸਨ ਤੇ ਅਗਨ ਕੁੰਡ ਵਿੱਚੋਂ ਸਮੱਗਰੀ ਦੀਆਂ ਲਪਟਾਂ ਉੱਡ ਰਹੀਆਂ ਸਨ। ਰੱਬੋ ਨੇ ਢੋਲਕੀ ਚੁੱਕੀ ਤੇ ਕਾਹਲੀ-ਕਾਹਲੀ ਘਰ ਚਲੀ ਗਈ। ਦੂਜੇ ਦਿਨ ਸਾਰੇ ਪਿੰਡ ਵਿੱਚ ਤਬੇਲੇ ਵਾਲੀ ਗੱਲ ਉੱਡੀ ਹੋਈ ਸੀ। ਜੈਕੌਰ ਝਿਊਰੀ ਨੇ ਦੋਹਾਂ ਨੂੰ ਦੇਖ ਲਿਆ ਸੀ। ਉਹ ਰੱਬੋ ਤੋਂ ਖਾਰ ਵੀ ਖਾਂਦੀ ਸੀ। ਬਸ ਦਿਨ ਚੜ੍ਹਦੇ ਨੂੰ ਉਸ ਨੇ ਇਸ ਗੱਲ ਨੂੰ ਖੰਭ ਲਾ ਦਿੱਤੇ, ਜਿੰਨੇ ਮੂੰਹ ਓਨੀਆਂ ਗੱਲਾਂ। ਜੀਵੀ ਬਾਹਮਣੀ ਬੋਲੀ, ਆਪ ਹੀ ਗਈ ਹੋਊ ਤਗੜੀ, ਅਸੀਂ ਵੀ ਤਾਂ ਸਾਰੀ ਉਮਰ ਕੰਮ ਕਰਦੀਆਂ ਹੀ ਰਹੀਆਂ ਚੌਧਰੀਆਂ ਦੇ ਘਰ, ਕਦੀ ਕਿਸੇ ਨੇ ਮੈਲੀ ਅੱਖ ਨਾਲ ਨਹੀਂ ਤੱਕਿਆ। ਜੀਜੀ ਤੇਲਣ ਬੋਲੀ, ਇਹ ਪੱਟੀਆਂ ਚੋਪੜ ਕੇ ਫੁੱਲ ਚਿੜੀਆਂ ਕੱਢੀ ਫਿਰਦੀ ਸੀ, ਮੈਨੂੰ ਪਤਾ ਸੀ ਕੋਈ ਕਾਰਾ ਕਰੂ ਇਹ। ਪਟਵਾਰਨ ਨੇ ਦਲੀਲ ਲੜਾਈ, ਇਸ ਜਾਇਖਾਣੇ ਨਿਧਾਨ ਸਿੰਘ ਦੀ ਅੱਖ ਚਿਰ ਤੋਂ ਮਰਾਸਣ ਉੱਤੇ ਸੀ, ਕਦੀ ਵੀ ਬਿੱਜ ਪੈਣੀ ਸੀ। ਭਾਂਗਰੀ ਨੇ ਰੱਬੋ ਨੂੰ ਕੁੱਟਿਆ, ਹਰਾਮਜ਼ਾਦੀਏ, ਤੂੰ ਇਸ ਉਮਰ ਵਿੱਚ ਮੇਰੀ ਦਾੜ੍ਹੀ ਨੂੰ ਮਿੱਟੀ ਵਿੱਚ ਰੋਲ ਦਿੱਤਾ। ਰੱਬੋ ਚਿਰ ਤੀਕ ਡੁਸਕਦੀ ਰਹੀ, ਕਈ ਦਿਨ ਘਰੋਂ ਬਾਹਰ ਨਾ ਨਿਕਲੀ।
ਨਿਧਾਨ ਸਿੰਘ ਨੂੰ ਵੀ ਘਰੋਂ ਲਾਹਣ ਤਾਣ ਹੋਈ। ਵੱਡੇ ਭਰਾ ਨੇ ਭਰੀ ਪੰਚਾਇਤ ਵਿੱਚ ਉਸ ਨਾਲ ਕੁਪੱਤ ਕੀਤੀ ਤੇ ਉਸ ਦਾ ਹੁੱਕਾ ਪਾਣੀ ਛੇਕ ਦਿੱਤਾ। ਦੋਹਾਂ ਦੀ ਪਿੰਡ ਵਿੱਚ ਬਦਨਾਮੀ ਹੋਈ ਤਾਂ ਦੋਹਾਂ ਵਿਚਕਾਰ ਕੁੜੱਤਣ ਤੇ ਰੜਕ ਮਿਟ ਕੇ ਸਾਂਝੀ ਹੋਣੀ ਦੀ ਭਾਗੀ ਬਣ ਗਈ। ਕੋਈ ਰੱਬੋ ਨੂੰ ਕੋਸਦਾ, ਕੋਈ ਨਿਧਾਨ ਸਿੰਘ ਨੂੰ। ਇੱਕ ਦਿਨ ਨਿਧਾਨ ਸਿੰਘ ਤੇ ਰੱਬੋ ਦੋਵੇਂ ਗਾਇਬ ਸਨ। ਕਿਸੇ ਨੂੰ ਇਹ ਨਾ ਪਤਾ ਲੱਗਾ ਕਿ ਇਹ ਦੋਵੇਂ ਕਿਵੇਂ ਤੇ ਕਿੱਥੇ ਮਿਲੇ। ਨਿਧਾਨ ਸਿੰਘ ਦੀ ਇਸ ਪਿੰਡੋਂ ਤੀਹ ਮੀਲ ਦੂਰ ਇੱਕ ਛੋਟੀ ਜਿਹੀ ਢੇਰੀ ਸੀ। ਉਹ ਬਾਹਰਲੇ ਘਰੋਂ ਹੀ ਗੱਡਾ ਜੋਤ ਕੇ ਤੇ ਸਾਰਾ ਸਮਾਨ ਲੱਦ ਕੇ ਰਾਤ ਵੇਲੇ ਨਿਕਲ ਗਿਆ ਸੀ। ਆਪਣੀ ਘੋੜੀ ਤੇ ਰੱਬੋ ਮਰਾਸਣ ਨੂੰ ਵੀ ਨਾਲ ਹੀ ਲੈ ਗਿਆ ਸੀ। ਨਵੇਂ ਪਿੰਡ ਆ ਕੇ ਨਿਧਾਨ ਸਿੰਘ ਨੇ ਆਪਣੀ ਜ਼ਮੀਨ ਸਾਂਭੀ ਤੇ ਰਹਿਣ ਲੱਗਾ। ਉਸ ਨੇ ਮੁੜ ਆਪਣੇ ਜੱਦੀ ਪਿੰਡ ਜਾਣ ਦਾ ਖਿਆਲ ਉੱਕਾ ਛੱਡ ਦਿੱਤਾ। ਰੱਬੋ ਨੂੰ ਉਸਨੇ ਆਪਣੇ ਘਰ ਵਸਾ ਲਿਆ ਸੀ। ਉਸ ਨੂੰ ਇਸ ਮਰਾਸਣ ਨਾਲ ਸੱਚਮੁੱਚ ਦਾ ਇਸ਼ਕ ਸੀ। ਨਵੇਂ ਪਿੰਡ ਆ ਕੇ ਰੱਬੋ ਨੇ ਫੁੱਲ ਚਿੜੀਆਂ ਕੱਢਣੀਆਂ ਛੱਡ ਦਿੱਤੀਆਂ ਤੇ ਕੰਨਾਂ ਵਿੱਚੋਂ ਮੋਤੀਏ ਦੀਆਂ ਕਲੀਆਂ ਵੀ ਤਜ ਦਿੱਤੀਆਂ। ਉਸ ਨੇ ਹੁਣ ਆਪਣੇ ਨਵੇਂ ਜੀਵਨ ਦੀ ਰਸਹੀਣਤਾ ਨੂੰ ਪ੍ਰਵਾਨ ਕਰ ਲਿਆ। ਇੱਕ ਦਿਨ ਉਸਨੇ ਨਿਧਾਨ ਸਿੰਘ ਨੂੰ ਆਖਿਆ, ਪਾਂਗਰੀ ਨੂੰ ਵੀ ਇੱਥੇ ਬੁਲਾ ਲੈ, ਉਸ ਵਿੱਚ ਹੁਣ ਸਾਹ ਸੱਤ ਨਹੀਂ, ਵਿਚਾਰਾ ਭੁੱਖਾ ਮਰਦਾ ਹੋਊ। ਉਸ ਤੈਨੂੰ ਹੁਣ ਕੀ ਆਖਣਾ? ਨਿਧਾਨ ਸਿੰਘ ਨੇ ਮਨ ਵਿੱਚ ਸੋਚਿਆ ਤੇ ਅਖੀਰ ਪਾਂਗਰੀ ਨੂੰ ਬੁਲਾ ਲਿਆ। ਇੱਥੇ ਆ ਕੇ ਪਾਂਗਰੀ ਨੇ ਨਵੇਂ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਉਹ ਨਿਧਾਨ ਸਿੰਘ ਦੇ ਡੰਗਰਾਂ ਦੀ ਰਾਖੀ ਕਰਦਾ, ਉਸ ਨੂੰ ਸ਼ਰਾਬ ਵਰਤਾਉਂਦਾ ਤੇ ਨਿੱਕੇ-ਮੋਟੇ ਕੰਮਾਂ ਦਾ ਧਿਆਨ ਰੱਖਦਾ। ਰੱਬੋ ਨੂੰ ਉਹ ਚੌਧਰਾਣੀ ਦੇ ਰੂਪ ਵਿੱਚ ਦੇਖਣ ਲੱਗ ਪਿਆ ਸੀ। ਨਿਧਾਨ ਸਿੰਘ ਰੱਬੋ ਨੂੰ ਪ੍ਰਾਪਤ ਕਰਕੇ ਵੀ ਇਹ ਮਹਿਸੂਸ ਕਰਦਾ ਸੀ ਕਿ ਕੋਈ ਕਸਰ ਰਹਿ ਗਈ। ਉਸ ਦਾ ਰੂਪ ਰੰਗ ਤੇ ਜੋਬਨ ਉਸੇ ਤਰ੍ਹਾਂ ਸੀ, ਪਰ ਜਿਵੇਂ ਉਹਨਾਂ ਵਿੱਚ ਰੱਬੋ ਦੀ ਰੂਹ ਨਾ ਹੋਵੇ। ਇੱਕ ਦਿਨ ਉਸਨੇ ਰੱਬੋ ਨੂੰ ਆਖਿਆ, ਤੂੰ ਹੁਣ ਫੁੱਲ ਚਿੜੀਆਂ ਕਿਉਂ ਨਹੀਂ ਕੱਢਦੀ? ਰੱਬੋ ਬੋਲੀ, ਇਸ ਪਿੰਡ ਵਿੱਚ ਮੈਂ ਚੌਧਰਾਣੀ ਹਾਂ। ਪਿਛਲੇ ਪਿੰਡ ਦੀ ਗੱਲ ਪਿਛਲੇ ਵੇਲਿਆਂ ਨਾਲ ਰਹੀ। ਨਿਧਾਨ ਸਿੰਘ ਨੂੰ ਇਉਂ ਲੱਗਿਆ ਜਿਵੇਂ ਰੱਬੋ ਨੇ ਉਸ ਨੂੰ ਪੂਰੀ ਤਰ੍ਹਾਂ ਕਬੂਲ ਨਾ ਕੀਤਾ ਹੋਵੇ। ਫੁੱਲ ਚਿੜੀਆਂ ਰੱਬੋ ਦੇ ਮੁਸ਼ਕੀ ਜੋਬਨ ਤੇ ਸ਼ੋਖ ਸੁਭਾਅ ਦੀਆਂ ਪ੍ਰਤੀਕ ਸਨ। ਰੱਬੋ ਨੇ ਇਹਨਾਂ ਨੂੰ ਸਾਂਭ ਕੇ ਕਿਤੇ ਰੱਖ ਦਿੱਤਾ ਸੀ। ਉਸ ਦੇ ਮਨ ਅੰਦਰ ਹਾਲੇ ਵੀ ਕੋਈ ਗੰਢ ਸੀ। ਨਿਧਾਨ ਸਿੰਘ ਇਸ ਗੰਢ ਨੂੰ ਖੋਲ੍ਹ ਕੇ ਰੱਬੋ ਦੀ ਸਾਲਮ ਸ਼ਖਸੀਅਤ ਦਾ ਮਾਲਕ ਬਣਨਾ ਚਾਹੁੰਦਾ ਸੀ। ਉਹ ਆਪਣੇ ਲੰਮੇ ਸਿਆਹ ਵਾਲਾਂ ਨੂੰ ਖਿੱਚ ਕੇ ਸਿੱਧੀ ਗੁੱਤ ਕਰਦੀ, ਜਿਸ ਨਾਲ ਉਸ ਦੀ ਸਾਰੀ ਸ਼ਖਸੀਅਤ ਖਿੱਚੀ ਤੇ ਸੂਤੀ ਗਈ ਸੀ। ਜਦੋਂ ਨਿਧਾਨ ਸਿੰਘ ਫੁੱਲ ਚਿੜੀਆਂ ਦੀ ਗੱਲ ਛੇੜਦਾ ਤਾਂ ਰੱਬੋ ਇਸ ਨੂੰ ਪੁਰਾਣੀ ਗੱਲ ਆਖ ਕੇ ਟਾਲ ਦਿੰਦੀ।
ਚੌਧਰੀ ਦੇ ਘਰ ਦੇ ਜ਼ਿੰਮੇਦਾਰੀ ਦਾ ਹੁਣ ਇੱਕ ਨਿਤਨੇਮ ਜਿਹਾ ਬੱਝ ਗਿਆ ਸੀ। ਉਹ ਘੋੜੀ ਉੱਤੇ ਚੜ੍ਹ ਕੇ ਖੇਤਾਂ ਦਾ ਚੱਕਰ ਲਾਉਂਦਾ ਜਾਂ ਕਦੀ-ਕਦੀ ਮੰਡੀ ਚਲਾ ਜਾਂਦਾ। ਉਸ ਦਾ ਨੌਕਰ ਮਾਖੂ ਤਬੇਲੇ ਦੇ ਅੱਗੇ ਵਾੜੇ ਵਿੱਚ ਕੜੀ ਨੂੰ ਨਹਿਲਾਉਂਦਾ ਤੇ ਖਰਖਰਾ ਕਰਦਾ, ਪਾਂਗਰੀ ਮੁਰਗੀਆਂ ਨੂੰ ਚੋਗਾ ਪਾਉਂਦਾ ਫਿਰਦਾ। ਰੱਬੋ ਵਿਹੜੇ ਵਿੱਚ ਬੈਠ ਕੇ ਦੁੱਧ ਰਿੜਕਦੀ ਤੇ ਰੋਟੀਆਂ ਪਕਾਉਂਦੀ। ਇਸ ਤਰ੍ਹਾਂ ਦੋ ਸਾਲ ਲੰਘ ਗਏ। ਨਿਧਾਨ ਸਿੰਘ ਦੇ ਖੇਤਾਂ ਵਿੱਚ ਭਰਪੂਰ ਫਸਲ ਉੱਗੀ ਤੇ ਦਾਣਿਆਂ ਨਾਲ ਕੋਠੇ ਭਰ ਗਏ। ਉਸ ਨੇ ਰੱਬੋ ਨੂੰ ਸੋਨੇ ਦੇ ਲੋਟਣ ਘੜਾ ਕੇ ਦਿੱਤੇ। ਰੱਬੋ ਨੇ ਚਾਈਂ-ਚਾਈਂ ਲੋਟਣ ਪਾਏ ਤਾਂ ਨਿਧਾਨ ਸਿੰਘ ਬੋਲਿਆ, ਰੱਬ ਦੀ ਸਹੁੰ, ਇਹ ਲੋਟਣ ਤਾਂ ਫੁੱਲ ਚਿੜੀਆਂ ਨਾਲ ਹੀ ਜੱਚਦੇ ਨੇ। ਰੱਬੋ ਨੇ ਕੋਈ ਉੱਤਰ ਨਾ ਦਿੱਤਾ ਤੇ ਕੋਠੇ ਉੱਤੇ ਕੱਪੜੇ ਸੁੱਕਣੇ ਪਾਉਣ ਚਲੀ ਗਈ। ਕੱਚੇ ਕੋਠੇ ਦੀ ਨੀਵੀਂ ਛੱਤ ਉੱਤੇ ਉਸਨੇ ਹੇਠਾਂ ਝਾਤ ਮਾਰੀ ਤਾਂ ਦੇਖਿਆ, ਵਾੜੇ ਵਿੱਚ ਮਾਖੂ ਘੋੜੀ ਨੂੰ ਖਰਖਰਾ ਕਰ ਰਿਹਾ ਸੀ। ਤੇੜ ਹਰਾ ਪਰਨਾ ਜੋ ਖੁੱਚਾਂ ਤੋਂ ਉੱਪਰ ਤੱਕ ਬੰਨ੍ਹਿਆ ਹੋਇਆ ਸੀ। ਰੱਬੋ ਕੁਝ ਚਿਰ ਖੜ੍ਹੀ ਮਾਖੂ ਤੇ ਘੋੜੀ ਨੂੰ ਤੱਕਦੀ ਰਹੀ। ਮਾਖੂ ਦੀ ਨਜ਼ਰ ਉਤਾਂਹ ਗਈ ਤਾਂ ਉਸਨੇ ਮਾਲਕਣ ਨੂੰ ਦੇਖਿਆ। ਰੱਬੋ ਬੋਲੀ, ਚੌਧਰੀ ਨੇ ਫੇਰ ਜਾਣਾ ਕਿਤੇ? ਹੁਣੇ ਤੇ ਆਏ ਨੇ ਉਹ। ਮਾਖੂ ਨੇ ਉੱਤਰ ਦਿੱਤਾ, ਉਹ ਮਰਜ਼ੀ ਦੇ ਮਾਲਕ ਨੇ, ਕੀ ਪਤਾ ਕਿੱਧਰ ਤੁਰ ਪੈਣ। ਮੈਨੂੰ ਇਹ ਹੁਕਮ ਹੈ ਕਿ ਮੈਂ ਸਵਾਰੀ ਤਿਆਰ ਰੱਖਾਂ। ਘੋੜੀ ਦੇ ਸੁਡੌਲ ਪੁੜਿਆਂ ਉੱਤੇ ਥਾਪੀ ਦੇ ਕੇ ਉਹ ਫੇਰ ਖਰਖਰਾ ਕਰਨ ਲੱਗਾ। ਰੱਬੋ ਕੁਝ ਦੇਰ ਘੂਰਦੀ ਰਹੀ ਤੇ ਫੇਰ ਉਸਨੇ ਹੁਕਮ ਦਿੱਤਾ, ਅੱਜ ਬਗੀਚੇ ਵਿੱਚ ਜਾ ਕੇ ਮੋਤੀਏ ਦੀਆਂ ਕਲੀਆਂ ਲਿਆਵੀਂ। ਕੱਪੜੇ ਸੁੱਕਣੇ ਪਾ ਕੇ ਹੇਠਾਂ ਉਤਰੀ ਤਾਂ ਨਿਧਾਨ ਸਿੰਘ ਮੰਜੀ ਉੱਤੇ ਬੈਠਾ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਉਸ ਸ਼ਾਮ ਜਦ ਨਿਧਾਨ ਸਿੰਘ ਘਰ ਮੁੜਿਆ ਤਾਂ ਰੱਬੋ ਬਾਲੋ ਵਾਲੇ ਸ਼ੀਸ਼ੇ ਵਿੱਚ ਆਪਣਾ ਮੂੰਹ ਦੇਖ ਕੇ ਫੁੱਲ ਚਿੜੀਆਂ ਕੱਢ ਰਹੀ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।